ਜੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਆ ਸਿੰਘ ਸਾਹਿਬ ਜੱਜਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਏ ਸੀ ਕਿ ਅੱਜ ਦੀ ਤਰੀਕ ਚ ਮੈਂ ਆਪਣਾ ਪੱਖ ਮੈਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਕਤਰੇਤ ਦੇ ਵਿੱਚ ਕਲਤਕ ਸਾਹਿਬ ਦੀ ਸਕਤਰਤ ਦੇ ਵਿੱਚ ਇਹ ਸ਼ੋਕੇ ਮੈਂ ਆਪਣਾ ਪੱਖ ਰੱਖਾਂ ਸੋ ਉਸੇ سلسلے ਚ ਅੱਜ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸਰਬਉੱਚ ਸ੍ਰੀ ਕਲਤਕ ਸਾਹਿਬ ਵਿਖੇ ਨਤਮਸਤਕ ਹੋਏ ਆਂ ਸਿੰਘ ਸਾਹਿਬ ਨੇ کافی ਵਿਸਤਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਿਤ ਕਮਾਂਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਤੇ ਮੈਂ ਉਹਦੇ ਆਪਣਾ ਪੱਖ ਜਿਹੜਾ ਉਹ ਸਪਸ਼ਟ ਕਰਤਾ ਤੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟੀਕਰਨ ਉਹਦੇ ਬਾਰੇ ਕੋਈ ਅਗਲੇ ਅਗਲੇ ਜਿਹੜਾ ਆਦੇਸ਼ ਦਿੱਤਾ ਜਾਊਗਾ ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੇ ਮੇਰੇ ਕੋਲੇ ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਸ਼ਿਕਵਾ ਜਾਂ ਕੋਈ ਮੰਗੇ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਇਹਦਾ ਪੱਖ ਜਿਹੜਾ ਇਹ ਰੱਖਿਆ ਜਾਵੇ ਸੋ ਮੈਂ ਸਾਰਾ ਉਹ ਰਿਕਾਰਡ ਸਬੂਤਾਂ ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮ੍ਹਾਂ ਕਰਾਇਆ ਉਹਦੇ ਚੋਂ ਕਾਪੀਆਂ ਕੁਛ ਮੇਰੇ ਕੋਲੇ ਵੀ ਨਹੀਂ ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਅਸੀਂ ਇਹਨਾਂ ਨੂੰ ਇਕੱਲੇ-ਇਕੱਲੇ ਕਾਗਜ਼ੇ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ 'ਚ ਹੈ ਤੇ ਅਕਾਲ ਤਖਤ ਸਾਹਿਬ ਸੁਪਰੀਮ ਕੋਰਟ ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ ਔਰ ਮੈਂ ਇਹ ਗੱਲ ਵੀ ਸਪੱਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਕਿਸਮ ਦੇ ਮੀਡੀਆ ਚ ਇਸ ਤਰ੍ਹਾਂ ਦੀਆਂ ਪਰਸਪੈਕਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ 나ই ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਕਾਲ ਤੱਕ ਸਾਹਿਬ ਦੀ ਸਰਵਉੱਚਤਾ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜਾਏ ਤਾਂ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਤੇ ਪਰਮਾਤਮਾ ਦਾ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪਰਮਾਤਮਾ ਨੇ ਬਖਸ਼ੀ ਹੈ ਪਰਮਾਤਮਾ ਸਮਰਥ ਬਖਸ਼ੇ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁੱਖ ਸ਼ਾਂਤੀ ਦੀ ਜਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਕ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ ਚ ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਮਾਣਿਤ ਨੇ ਤੇ ਮੈਂ ਆਪਣਾ ਪੱਖ ਪੇਸ਼ ਕਰਤਾ ਸਿੰਘ ਸਾਹਿਬ ਨੇ ਜੋ ਵੀ ਫੈਸਲੇ ਲੈਣੇ ਨੇ ਉਹ ਸਿਰ ਮੱਥੇ ਹੋਣਗੇ ਕੱਤੇਦਾਰ ਨੇ ਇੱਕ ਵੀਡੀਓ ਵੀ ਗੱਲ ਕੀਤੀ ਸੀ ਜਿਸ ਨੂੰ ਪਾਰਟਰੀ ਗਰੁੱਪ ਨੂੰ ਤੁਹਾਨੂੰ ਪੇਸ਼ ਹੋ ਲਿਖਿਆ ਸੀ ਵੀਡੀਓ ਸੀ ਜਿਹੜੀ ਵਾਇਰਲ ਹੋ ਰਹੀ ਸੀ ਉਹਨਾਂ ਨੂੰ ਕੋ ਸਪਸ਼ਟੀ ਕਰਨ ਦਿੱਤਾ ਜੀ ਹਾਂਜੀ ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਾਹਿਬ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹ ਦੇ ਦੀ ਜੀ ਜਿਹੜੀ ਚੀਜ਼ ਨਕਲੀ ਹੈ ਜਿਸ ਵਿੱਚ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਏਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣੇ ਤੇ ਉਹਦੇ ਬਾਰੇ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜੀ ਸਿੰਘ ਸਾਹਿਬ ਕਹਿਣ ਜਿਹੜੀ ਮਰਜੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ ਵੈਸੇ ਫਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੋ ਲੱਗਦੀ ਹੈ ਪਤਾ ਹੀ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫਰੈਂਸਿਕ ਦੀ ਉਧਰ ਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ ਮੈਂ ਨਕਲੀ ਵਾਰੇ ਸਪਸ਼ਟੀਕਰਨ ਦਿੱਤਾ। ਇਸ ਮਾਮਲੇ ਦੇ ਵਿੱਚ ਪੱਕੇ ਗੁਰੂਵਾਰਾ ਕਮੇਟੀ ਕਹਿੰਦੀ ਹੈ ਜੀ ਸਾਡੇ ਕੋਲ ਕੋਈ ਸੂਰਤ ਨਹੀਂ ਹੈ ਉਸ ਦੇ ਉੱਪਰ ਕੀ ਕਹੋਗੇ 128 ਰੁਪਏ ਦੇ ਮਾਮਲੇ। ਦੇਖੋ ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਹੈ ਕਿ ਆਨੰਦ ਘਰਤ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ 328 ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ ਜੇ ਸਾਨੂੰ ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿਉਂ ਸਾਰਾ ਰਿਕਾਰਡ ਦੇ ਦੇ ਹਰ ਗੁਰੂ ਗ੍ਰੰਥ ਸਾਹਿਬ ਜਿੱਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਪੋਰਟ ਹੁੰਦਾ ਧਾਰਮਿਕ ਪਾਸਪੋਰਟ ਕੇ ਤੇ ਉਹ ਸਾਨੂੰ ਜੇ ਮਿਲ ਜਾਣ ਤਾਂ ਸੀ ਜਿਹੜੇ ਵੀ ਸਾਨੂੰ ਕਿਤੋਂ ਕੋਈ ਸਰੂਪ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾ ਫਿਰ ਸ਼੍ਰੋਮਣੀ ਕਮੇਟੀ ਕੋਲੇ ਉਹਦਾ ਕੋਈ ਰਿਕਾਰਡ ਹੈ ਨਹੀਂ ਤਾਂ ਉਹ ਪਾਸਪੋਰਟ ਜਿਹੜਾ ਉਹ ਮੈਚ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫਰਮੇਸ਼ਨ ਪਹੁੰਚਾ ਸਕਦੇ ਹਾਂ ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਨੇ ਆਂ ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ ਅਸੀਂ ਸਿਰਫ ਇਹ ਕਿਨੇ ਕਿ ਇਹ ਦੇਖ ਲਓ ਜੀ ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਵਾਸਤੇ ਵੀ SGPC ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨੀਆਂ ਦੀਆਂ ਹੈਗੀਆਂ ਨੇ ਤੇ ਇੰਨੀਆਂ ਚੋਂ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲਾਟ ਹੋਈਆਂ ਨੇ ਇੱਥੋਂ 8 1 2019 ਨੂੰ ਵੀ ਬਾਕੀ 139 ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਉਹਨਾਂ ਨੇ ਲਿਖ ਕੇ ਦਿੱਤਾ ਕਮੇਟੀ ਨੇ ਸਟੇਟਮੈਂਟ ਦਿੱਤੀ ਹੈ ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹੋ ਤਾਂ ਸਾਨੂੰ ਜਿਹੜੇ ਗਾਹ ਨਿਰਦੇਸ਼ ਤੁਸੀਂ ਦੇਣੇ ਨੇ ਕਿ ਹਾਂਜੀ ਇੱਥੇ ਰਹਿਣੇ ਚਾਹੀਦੇ ਆ ਕੀ ਮਾਨ ਰਹਿਤ ਮਰਿਆਦਾ ਦਾ ਪਾਲਣ ਹੋ ਰਿਹਾ ਉੱਥੇ ਜੇ ਸ਼੍ਰੋਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਰਹਿਣ ਜਾਂ ਉਹ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਹਿਤ ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਆ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਣਅਧਿਕਾਰਿਤ ਜਾਂ ਇਹੋ ਜਿਹੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕ ਇਸ ਸਾਈਟ ਚ ਇਸੇ ਤਰ੍ਹਾਂ ਦੀ ਬਣੀ ਸੀਗੀ ਉਸਤੇ ਵੀ ਕਹਿੰਗੇ ਕਿ ਸਵਾਲ ਜਿਹੜੇ ਚੱਕੇ ਗਏ ਸੀਗੇ ਸਰਪੰਚ ਦੀ ਭਾਲ ਦੀ ਐਸਾਈਟੀ ਬਣੀ ਸੀ ਉਸਤੇ ਵੀ ਸਵਾਲ ਚੱਕੇ ਗਏ ਸੀ ਕਿ ਪਰ ਜਦੋਂ ਹੁਣ ਸਰੂਪ ਲੱਭੇ ਨੇ ਕੁਝ ਜਿਹੜੇ ਸਰੂਪ ਐਸੇ ਕਿ ਨੂੰ ਮਿਲੇ ਨੇ ਉਸ ਤੋਂ ਬਾਅਦ ਕੁਝ ਪ੍ਰਤੀਕਿਰਿਆ ਜਿਹੜੀ ਹੈ ਇਹਨਾਂ ਜੱਜਤਾ ਸਾਹਿਬ ਦੀ ਆਈ ਹੋਵੇ ਉਸ ਤੇ ਨਹੀਂ ਇਸ ਇਸ ਮਾਮਲੇ ਚਾਹੀਏ ਕੋਈ ਪ੍ਰਤੀਕਿਰਿਆ ਕੋਈ ਉਹ ਜਾਂਚ ਚੱਰੀ ਹੈ ਜਾਂਚ ਤਾਂ ਹੀ ਜਾਰੀ ਹੈ ਅਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਸੀ ਅਕਾਲ ਤਖਤ ਸਾਹਿਬ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਦੱਸਿਆ ਕਿ 1978 ਤੋਂ ਲੈ ਕੇ 1998 ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ ਉਹ ਇਦਾਂ ਹੀ ਪੰਚਾਇਤਾਂ ਹੁੰਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਸ਼ਾਦਾਂ ਸੀ ਕਿਤੇ ਉਹ ਨਾ ਹੋਣ ਉਹ ਹਨਾ ਅਸੀਂ ਕਹਿੰਦੇ ਜੀ ਇਸੇ ਵਾਸਤੇ ਤੁਹਾਡੀ ਸੀ ਸੈ ਹੈਲਪ ਚਾਹੁੰਦੇ ਆ ਕਿ ਜਿਹੜੇ ਤੁਹਾਡੇ ਰਿਕਾਰਡਸ ਨੇ ਉਹ ਸੰਦਾ ਦੋ ਜਿਹੜੇ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨਹੀਂ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਉਹ ਨਹੀਂ ਜੇ ਉਹਨਾਂ ਕੋਲ ਤੁਹਾਡੇ ਰਿਕਾਰਡ ਚ ਵੀ ਨਹੀਂ ਹੈਗੇ ਉਹਨਾਂ ਕੋਲੇ ਵੀ ਕੀ ਹੈ ਨਹੀਂ ਤੇ ਕਦੋਂ ਉਹਨਾਂ ਨੇ ਲਿਆਂਦੇ ਨੇ ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਨਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੋਂ ਤੁਸੀਂ ਕਰਦੇ ਹੋ ਉਹਨੂੰ ਤਾਂ ਇਹਦੇ ਕੋਈ ਕਾਰਵਾਈ ਬਾਰੇ ਨਹੀਂ ਹੋਰ ਸੀ ਕੀ ਗੱਲਬਾਤ ਹੋਈ ਕਰ ਚਾਈ ਸੀ ਹਾਂਜੀ ਮੈਂ ਆਪਣਾ ਸਾਰਾ ਉਹਨਾਂ ਨੇ ਮੈਂ ਤੋਂ ਕੱਲੀ-ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ ਮੈਂ ਕੱਲੀ-ਕੱਲੀ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਡਿਟੇਲ ਦੇ ਵਿੱਚ ਮੈਂ ਬੋਲਿਆ ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ ਮੈਂ ਜੋ-ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਅ ਦੇ ਨਾਲ ਜਵਾਬ ਦਿੰਦਾ ਰਿਹਾ ਕੁਝ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਉਹਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹ ਦੱਸਦਾ ਕਿ ਮੈਂ ਇਹਨੂੰ ਇਹਦੀ ਜਾਣਕਾਰੀ ਆ ਕੁਝ ਕਿਤਾਬਾਂ ਤੁਸੀਂ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ ਇੱਕ ਗੁਰਦੁਆਰਾ ਐਕਟ ਹੈਗਾ ਜੀ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਹਿਬ ਕਿਤਾਬ ਰੱਖਿਆ ਜਾਂਦਾ ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ ਕਿੱਥੇ ਲੱਗਿਆ ਕਿ ਆ ਉਹ ਸਾਰਾ ਇਹ ਤਾਂ ਤੁਸੀਂ ਇੰਨਾ ਵੱਡਾ ਜਿਹੜਾ ਇਹ ਪੂਰਾ ਜਿਹੜਾ ਕੁਲਿੰਦਾ ਲੈ ਕੇ ਆਇਓ ਜਿਸ ਦੇ ਵਿੱਚ ਪੂਰਾ ਰਿਪੋਰਟ ਗਿਆ ਸਟਾਟਾ ਦਾ ਰਿਪੋਰਟ ਹੈਗਾ ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰतिकरण ਆਇਆ ਕੁਛ ਵੀ ਤੁਸੀਂ ਉਹ ਤਾਂ ਹੁਣ ਮੈਂ ਦੇਖੋ ਦੇ ਆਏ ਆ ਮੈਂ ਕਿ ਜੀ ਇਹ ਇਹ ਚ ਕਾਲ ਤੱਕ ਸਾਹਿਬ ਇਨਵੋਲ ਨਹੀਂ ਹੈਗੇ ਇਹਦੇ ਵਿੱਚ ਇਹ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆਉਂਦੇ ਉਹਨਾਂ ਇਨਵੋਲ ਕੋਈ ਸੰਸਥਾ ਮਾੜੀ ਨਹੀਂ ਹੁੰਦੀ ਉਹਦੇ ਚ ਚੁਣੇ ਹੋਏ ਬੰਦੇ ਮਾੜੇ ਚੰਗੇ ਨਿਕਲ ਸਕਦੇ ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ ਬਾਹਰ ਵੀ ਸਵਾਲ ਉੱਠ ਰਹੇ ਨੇ ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਨੈਕਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਫਾਈਲਾਂ ਨੇ ਆੜੇ ਦੇ ਵਿੱਚ ਇਹ ਨੇ ਈ ੜੀ ਚ ਇਹ ਨੇ ਸ ਸੇ ਚ ਇਹ ਨੇ ਹਾਈ ਚ ਇਹ ਨੇ ਇਸ ਤਰ੍ਹਾਂ ਸਾਰਾ ਬਸ ਕੇ ਉਹ ਵੀ ਉਹ ਵੀ ਦਿੱਤਾ 6 ਮਹੀਨੇ ਦਾ ਸਮਾਂ ਲਿਆ ਸੀ ਪੂਰਾ ਹੋ ਗਿਆ ਹਉ ਗਈ ਸਬਰ ਰੱਖੋ ਜੋ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਵੀ ਸਾਨੂੰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਹਰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਫਿਰ ਕਮੇਟੀ ਕੋਲ ਜਾਂਦਾ ਕੋਈ ਵੀ ਦੇਸ਼ ਦਾ ਵੀ ਕਾਨੂੰਨ ਬਣਾਉਨੇ ਆ ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ ਹੈ ਫਿਰ ਪਾਰਲੀਮੈਂਟ ਚ ਜਾਂਦਾ ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲੈ ਜਾਂਦੇ ਨੇ ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੋਜ਼ ਬਣਦੇ ਨੇ ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ ਸੋ ਥੋੜਾ ਟਾਈਮ ਲੱਗ ਜੂਗਾ ਪਰ ਕਾਨੂੰਨ ਇੱਕ ਵਾਰੀ ਬਣਦਾ ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਜਦੋਂ ਚੰਗੇ ਲੱਗਦੇ ਜਦੋਂ ਇੱਕ ਵਾਰੀ ਬਣ ਜੇ ਤਾਂ ਫਿਰ ਲੱਗੇ ਕਿ ਹਾਂ ਇੱਕ ਕਾਨੂੰਨ ਸਖਤ ਬਣਿਆ ਪਰ ਸਖਤ ਕਾਨੂੰਨ ਦੀ ਜ਼ਰੂਰਤ ਹੈਗੀ ਹੈ ਕਰਾਬ ਨਾਮ ਬਣੇ ਇਸ ਸਮੇਂ ਦੀਆਂ ਜਾਗਰਾਨ ਕੇਂਦਰ ਦੇ ਜਿਹੜਾ ਕੋਈ ਦਰਵਾਜ਼ਾ ਨਹੀਂ ਨਹੀਂ ਉਹ ਅਸੀਂ ਵੀ ਮੈਂ ਵੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ ਕੰਟੈਕਟ ਪੁਆਇੰਟ ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅਫਵਾਹਾਂ ਨਾ ਫੈਲਣ ਕਿ ਪਤਾ ਨਹੀਂ ਕੌਣ ਕਿਹਦੇ ਨਾਲ ਟਕਰਾ ਰਿਹਾ ਹੈ ਜਾਂ ਕੌਣ ਕਿਹਦੇ ਨਾਲ ਮੱਥਾ ਲਾ ਰਿਹਾ ਹੈ ਇਸ ਤਰ੍ਹਾਂ ਦਾ ਕੋਈ ਨਹੀਂ ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਫਿਰ ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ ਮੈਂ ਫੇਰ ਕਹਿਣਾ ਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਆ ਮੱਥਾ ਟੇਕਦੇ ਆ ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ ਹਰ ਰੋਜ਼ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ ਚ ਸੋ ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਜਿਹੜਾ ਧਰਮ ਹੈ ਸਾਡੀ ਜਿਹੜੀ ਗੁਰਬਾਣੀ ਹੈ ਜਿਹਦੇ ਵਿੱਚ ਜਿਹੜਾ ਗਿਆਨ ਦਾ ਇੱਕ ਇੱਕ ਸਾਗਰ ਹੈ ਉਹ ਪੂਰੀ ਦੁਨੀਆ ਚ ਫੈਲਿਆ ਟੋਟਲ ਕਿੰਨਾ ਸਪਸ਼ਟੀਕਰਨ ਪੰਨਿਆਂ ਦਾ ਜੀ ਇਹ ਜਿਹੜਾ ਇਹ ਤਾਂ ਜੀ ਲਗਭਗ 25 ਤੋਂ 30 25 ਤੋਂ 25 ਤੋਂ 30 ਹਜ਼ਾਰ ਪੇਜ ਨੇ ਜਿਹਦੇ ਵਿੱਚ ਇਸ ਕਿਤਾਬਾਂ ਦੇ ਵੀ ਨੇ ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੈਨੂੰ ਕੋਈ ਕੋਈ ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ ਤਾਂ ਦਿਓ ਨਾ ਮੈਂ ਤਾਈਓ ਲੈ ਕੇ ਜਾ ਸਕਦਾ ਨਾ ਮੈਂ ਐਦਾਂ ਕੋਈ ਇਲਜ਼ਾਮ ਲਾਦਾ ਉਹ ਗਲਤ ਨਿਕਲੇ ਫਾਇਦਾ ਕੋਈ ਉਹ ਕੋਈ ਐਜ ਦਾ ਕੋਈ ਫਾਇਦਾ ਨਹੀਂ ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ ਹੈਨਾ ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਕਪੜਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਬੰਦ ਕੱਢਦੇ ਆ ਸੋ ਮੈਂ ਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐਂ ਹੋ ਜਾਂਦਾ ਜੀ ਆਹ ਵੀ ਗੋਲਕਾਂ ਚੋਂ ਐਂ ਹੋ ਗਿਆ ਜੀ ਆਹ ਵੀ ਐਂ ਹੋ ਗਿਆ ਜੀ ਵੀ ਇਹਦਾ ਪਲੀਜ਼ ਆ ਮੇਰੇ ਕੋਲੇ ਆ ਜੋ ਮੈਂ ਲੈ ਕੇ ਆਇਆ ਹਾਂ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ ਤਾਂ ਮੈਂ ਹਾਜ਼ਰ ਹਾਂ ਜੀ ਜਦੋਂ ਮਰਜ਼ੀ ਮੈਨੂੰ ਬੁਲਾ ਲਿਓ ਮੈਂ ਹਾਜ਼ਰ ਹਾਂ ਰਿਕਾਰਡਿੰਗ ਕੋਈ ਅੰਦਰ ਕੀਤੀ ਗਈ ਹੈ ਉਸ ਨੂੰ ਰੀਲੀਜ਼ ਕਰਨ ਦੀ ਮੰਨ ਕਰੋਗੇ ਨਹੀਂ ਮੈਂ ਕੋਈ ਇਦਾਂ ਦਾ ਰੀਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਉਹ ਨਹੀਂ ਕੀਤਾ ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ ਸਰਦਾਰ ਸਾਹਿਬ ਨੇ ਕਿਹਾ ਸੀ ਕਿ 328 ਪਾਵਰ ਸ਼ੁਰੂ ਪਾਟੇ ਕੋਈ ਸਿਆਸਤ ਨਾ ਕੀਤੀ ਜਾਵੇ ਤੇ ਸਹੀ ਤੇ ਰਵਿਓ ਵੀ ਆਪਣੀ ਟਰਨ ਨੂੰ ਕੁਝ ਵੈਸੇ ਦਿਨ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ ਸਿਆਸਤ ਕਿਵੇਂ ਹੋ ਰਹੀ ਦੱਸੋ ਜੀ ਕੰਦੇ ਨੂੰ ਪਤਾ ਨਹੀਂ ਨਹੀਂ ਹੁਣ ਜੇ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜਾਂ ਤਾਂ ਹੋਵੇ ਨਹੀਂ ਸਿਆਸਤ ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਜਾਣਾ ਤੁਸੀਂ ਬੁਲਾਓ ਐਸਜੀਪੀਸੀ ਦੇ ਜਾਂ ਗੁਣੀ ਗੈਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ ਉਹਨਾਂ ਨੂੰ ਬੁਲਾਓ ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ ਵੀ ਜੇ ਉਹ ਕਹਿ ਦੇਣ ਕਿ ਹਾਂ ਜੀ ਅਸੀਂ ਸੈਟੀਸਫਾਈਡ ਆ ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨਸਨ ਮਰਿਆਦਾ ਹੈ ਪਰ ਇਹ ਵੀ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕਿਆ ਜੋ ਕਹਿ ਦੇਣਗੇ ਅਸੀਂ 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 ਕਹਿੰਦੇ ਠੀਕ ਹੈ ਜੀ ਸਾਨੂੰ ਕੀ ਅਸੀਂ ਕੋਈ ਸਿਆਸਤ ਕੀ ਅਸੀਂ ਕੋਈ ਦਖਲ ਅੰਦਾਜ਼ੀ ਵੀ ਨਹੀਂ ਕਰ ਰਹੇ ਕਿੰਨੇ ਕਿ ਚੇਚੋ ਮਗੜੀ ਮੁਕੰਮਲ ਹੋ ਜੇਗੀ ਦੀ ਜਾਂਚ ਦੇਖੋ ਇਹ ਤਾਂ ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਕਿ ਸ਼ਿਕਾਇਤਾਂ ਆਉਣਗੀਆਂ ਵੀ ਕੀ ਪਤਾ ਵੀ ਐ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ ਪਰ ਇਹ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ ਕਿਉਂਕਿ ਇਹ ਚ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਗਾ ਹਨਾ ਉਹ ਤੋਂ ਕਿਉਂ ਨਹੀਂ ਲੱਭੇ ਗਏ ਉਹ ਆਏ ਨਹੀਂ ਇਦਾਂ ਰਲ ਮਿਲ ਕੇ ਸਾਰਿਆਂ ਦਾ ਹੀ ਕੰਮ ਹੈ ਜੇ ਜੇ 328 ਵਾਲਾ ਮਸਲਾ ਹੱਲ ਹੋ ਜਾਊਗਾ ਤਾਂ ਸ਼ਾਂਤੀ ਹੋ ਜਾਊਗੀ ਤੇ ਲੋਕਾਂ ਦੇ ਵੀ ਮਨ ਨੂੰ ਸੈਟੀਸਫੈਕਸ਼ਨ ਮਿਲ ਜਾਊਗੀ ਕਿ ਚਲੋ ਸਾਡੇ ਧਰਮ ਵਿੱਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹ ਲੋ ਵੀ ਕੋਈ ਗਲਤ ਫਹਮੀ ਸੀ ਉਹ ਠੀਕ ਹੋ ਗਈ ਦੂਰ ਹੋ ਗਈ ਐਸਪੀ ਸੀ ਕਿਵੇਂ ਦਾ ਸਹਿਯੋਗ ਕਰ ਰਹੀ ਹੈ ਜੀ ਸਿਟਾ ਸਰਕਾਰ ਵੀ ਬਿੱਗਿਆ ਦਿੱਤੀ ਸੀ ਜੀ ਲੱਗਿਆ ਜੀ ਕੱਲ ਕੁਝ ਨਵੇਂ ਹੋਰ ਸਾਤੂ ਹੋਰ ਨਵੇਂ ਪਾਵਨ ਸੂਤ ਪਤਾ ਲੱਗਿਆ ਨਹੀਂ ਕਿ ਉਹ ਕਿਸੇ ਦੀ ਕਾਰਨ ਨਹੀਂ ਹੈ ਹਜੇ ਤੱਕ ਕੋਈ ਅਸਰੰਦਿਨ ਇਨਫਰਮੇਸ਼ਨ ਨਹੀਂ ਅਜੇ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ ਉਸ ਤੋਂ ਬਾਅਦ ਫਿਰ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਹਨੇ ਆਪਣੇ ਐਸਆਈਟੀ ਨੇ ਜਿੰਨਾ ਤੇ ਪਰਚੇ ਕੀਤੇ ਆ ਉਹਨਾਂ ਤੋਂ ਜੇ ਕੋਈ ਇਨਫਰਮੇਸ਼ਨ ਹੋਰ ਮਿਲੂਗੀ ਤਾਂ ਅੱਗੇ ਹੋਰ ਤਾਂ ਠੀਕ ਹੈ